ਪਿੰਡ ਮੰਗਲ ਹੁਸੈਨ ਵਿੱਚ ਨੌਜਵਾਨਾਂ ਨੇ ਖੜੇ ਟਰੱਕ ਵਿੱਚ ਮਾਰੀ ਕਾਰ। ਇੱਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਗੱਡੀ ਵਿੱਚੋਂ ਮਿਲੀ ਪੁਲਿਸ ਦੀ ਵਰਦੀ ਅਤੇ ਨਸ਼ੇ ਨਾਲ ਸੰਬੰਧਿਤ ਸਮੱਗਰੀ। ਗੁਰਦਾਸਪੁਰ ਦੇ ਪਿੰਡ ਮੰਗਲ ਹੁਸੈਨ ਨੇੜੇ ਦੋ ਨੌਜਵਾਨਾਂ ਨੇ ਰੋਡ ਤੇ ਖੜੇ ਇੱਕ ਟਰੱਕ ਦੇ ਵਿੱਚ ਕਾਰ ਮਾਰ ਦਿੱਤੀ। ਇਸ ਹਾਦਸੇ ਵਿੱਚ ਇੱਕ ਕਾਰ ਵਿੱਚ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ ਇੱਕ ਪੰਜਾਬ ਪੁਲਿਸ ਦੀ ਵਰਦੀ ਪਈ ਹੋਈ ਸੀ ਅਤੇ ਨੌਜਵਾਨ ਨੇ ਨਸ਼ਾ ਕੀਤਾ ਹੋਇਆ ਸੀ। ਗੱਡੀ ਵਿੱਚੋਂ ਨਸ਼ੇ ਨਾਲ ਸੰਬੰਧਿਤ ਸਮੱਗਰੀ ਵੀ ਮਿਲੀ ਹੈ। ਟਰੱਕ ਡਰਾਈਵਰ ਦਾ ਕਹਿਣਾ ਹੈ ਕਿ ਉਸਨੇ ਆਪਣਾ ਟਰੱਕ ਸਾਈਡ ਤੇ ਖੜਾ ਕੀਤਾ ਹੋਇਆ ਸੀ। ਇਸੇ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਸਿੱਧੀ ਆ ਕੇ ਉਸਦੇ ਟਰੱਕ ਦੇ ਵਿੱਚ ਜਾ ਵੱਜੀ। ਉਹਨਾਂ ਕਿਹਾ ਕਿ ਇਹਨਾਂ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ। ਇਸ ਤੋਂ ਪਹਿਲਾਂ ਵੀ ਇਹ ਕਾਰ ਚਾਲਕ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਕੇ ਆਏ ਹਨ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਪਿੰਡ ਚੰਡੂ ਡਾਲਾ।
ਨਾਂ ਕੀ ਤੁਹਾਡਾ?
ਗੁਰਨਾਮ ਸਿੰਘ।
ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਕਿਸ ਤਰ੍ਹਾਂ ਹੋਇਆ ਜੀ?
ਇਹ ਸਭ ਕਾਰ ਦੀ ਵਜ੍ਹਾ ਆ। ਰੌਂਗ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਇਹਨਾਂ। ਪਹਿਲਾਂ ਪਿੱਛੇ ਬੰਦੇ ਨੂੰ ਢਾਹ ਲਿਆ, ਮੋਟਰਸਾਈਕਲ ਵਾਲੇ ਨੂੰ।
ਕਿਹੜੀ ਸਾਈਡ ਤੋਂ ਆਉਂਦੀ ਸੀ?
ਇਹ ਆਈ ਕਲਾਨੌਰ ਵੱਲੋਂ ਸਾਈਡ ਤੋਂ ਆਉਂਦੀ ਕਾਰ। ਮੈਂ ਤਾਂ ਸਰਵਿਸ ਰੋਡ ਤੇ ਲਾ ਸਾਈਡ ਤੇ ਖਲੋਤਾ, ਟਾਇਰ ਠੰਡੇ ਕਰਨ ਡਿਆ ਗੱਡੀ ਦੇ।
ਕਿੰਨੇ ਜਾਣੇ?
ਇਹ ਦੋ ਜਣੇ।
ਤੇ ਸੱਟਾਂ ਲੱਗੀਆਂ ਦੋਨਾਂ ਦੇ ਜਾਂ?
ਹਾਂ, ਸੱਟਾਂ ਲੱਗੀਆਂ ਦੋਵਾਂ ਜਣਿਆਂ ਦੇ। ਇੱਕ ਮੋਟਰਸਾਈਕਲ ਵਾਲਾ ਢਾਇਆ ਇਹਨਾਂ ਪਿੱਛੇ ਨਾਲ ਹੀ ਮੋਟਰਸਾਈਕਲ, ਮੁੜ ਕੇ ਗੱਡੀ ਇਹਨਾਂ ਕੋਲ ਕੰਟਰੋਲ ਨਹੀਂ, ਪਤਾ ਕੀ ਖਾਧਾ, ਵਿੱਚ ਗੋਲੀਆਂ ਪਈਆਂ, ਨਸ਼ਾ ਵਿੱਚ ਪਿਆ ਦੇ। ਇੱਕ ਮੁਲਾਜ਼ਮ ਦੀ ਵਰਦੀ ਵਿੱਚ ਪਈ ਹੈ।
ਇਹ ਤੁਹਾਡੀ ਗੱਡੀ ਇੱਥੇ ਖੜੀ, ਖੜੀ ਗੱਡੀ ਦੇ ਵਿੱਚ ਲਿਆ ਕੇ
ਹਾਂ, ਖਲੋਤੀ ਗੱਡੀ ਹੈ ਜੀ ਬਾਈ, ਛਾਵੇਂ ਲਾਈ ਗੱਡੀ ਸਾਈਡ ਤੇ ਸਰਵਿਸ ਰੋਡ ਤੇ।
ਅਸੀਂ ਨਾ ਇੱਕ ਸੜਕ ਸੁਰੱਖਿਆ ਫੋਰਸ 112 ਤੇ ਲੱਗੇ ਹੋਏ ਹਾਂ ਕਲਾਨੌਰ ਰੋਡ ਤੇ। ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸੈਨ ਪੁਲੀ ਤੇ ਐਕਸੀਡੈਂਟ ਹੋ ਗਿਆ। ਆਪਾਂ ਫੌਰਨ ਪਹੁੰਚੇ ਉੱਥੇ। ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ, ਜਿਹੜਾ ਕਿ ਦੋਵਾਂ ਨੂੰ ਆਪਾਂ ਹਸਪਤਾਲ ਲਿਆਂਦਾ, ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ। ਤੇ ਜਿਹਦੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਤੇ ਇੱਕ ਠੀਕ ਆ।
ਪਤਾ ਲੱਗਾ ਜੀ
ਗੱਡੀ ਵੀ ਇੱਕ ਦੀ ਵਰਦੀ ਪਈ ਸੀ।
ਗੱਡੀ ਸਾਡੇ ਆਉਂਦਿਆਂ ਨੂੰ ਵੱਜੀ ਸੀ ਜੀ।
ਕਿ ਕਿੱਥੇ
ਰੌਂਗ ਸਾਈਡ ਵੱਜੀ ਹੈ?
ਰੋਂਗ ਨਹੀਂ, ਆਪਣੀ ਸਾਈਡ ਤੇ ਪਰ ਲੱਗੀ, ਥੱਲੇ ਉਤਰ ਕੇ ਵੱਜੀ ਗੱਡੀ।
ਕਿੱਥੇ ਵੱਜੀ ਗੱਡੀ ਜੀ?
ਮੰਗਲ ਸੈਨ ਪੁਲੀ ਤੇ।
ਇਹ ਟਰੱਕ ਦੇ ਪਿੱਛੇ ਮਾਰੀ?
ਟਰੱਕ ਦੇ ਅਗਲੇ ਬੰਨੇ ਟਰੱਕ ਖਲੋਤਾ ਵਾ, ਟਰੱਕ ਦੇ ਨਾਲ ਵੱਜੀ ਆ।
ਕਿਤੇ ਗੱਡੀ 'ਚ ਵਰਦੀ ਵੀ ਪਈ ਸੀ ਕਿਸੇ ਦੀ?
ਇਹ ਨਹੀਂ ਹਾਂ ਵੇਖੀ, ਅਸੀਂ ਛੇ ਛੇਤੀ ਜਾ ਕੇ, ਛੇ ਛੇਤੀ ਆ ਕੇ ਕੱਢ ਕੇ ਤੇ ਹਾਂ ਲੈਂਦੇ ਆ।
ਤੇ ਕਿੰਨੇ ਜਾਣੇ ਸੀ ਗੱਡੀ 'ਚ ਜੀ?
ਇਹ ਦੋ ਜਣੇ।
ਤੇ ਦੋਨੋਂ ਠੀਕ ਨੇ ਜਾਂ?
ਨਹੀਂ, ਇੱਕ ਡੈੱਡ ਹੋ ਗਿਆ, ਹਸਪਤਾਲ ਵਾਲਿਆਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ, ਇੱਕ ਠੀਕ ਆ।
ਪਤਾ ਲੱਗਾ ਕਿੱਥੋਂ ਦੇ ਹੈਗੇ ਨੇ ਵਾਸੀ, ਕਿੱਥੋਂ ਦੇ ਆ?
ਪਤਾ ਲੱਗਾ?
ਪਤਾ ਅਜੇ ਨਹੀਂ ਲੱਗਾ ਵੈਸੇ ਸਾਨੂੰ।
ਨਾਂ ਨੂੰ ਕੁਛ ਪਤਾ ਲੱਗਾ?
ਨਾਂ ਨੂੰ ਨਹੀਂ ਕੁਝ ਪਤਾ ਲੱਗਾ ਜੀ, ਉਹ ਅਜੇ ਜਾਰੀ ਆ ਕੰਮ।
ਇਲਾਜ ਚੱਲ ਰਿਹਾ ਜਿਹੜਾ ਜ਼ਖਮੀ ਦਾ?
ਤਲਾਸ਼ 'ਚ, ਹਾਂਜੀ ਹਾਂਜੀ।